ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਭੈਣ ਭਾਈ ਮੇਰੇ ਨਾਲ ਜੁੜੇ ਹੋਏ ਹਨ, ਮੈਨੂੰ ਇੰਨਾ ਸਤਿਕਾਰ ਦੇ ਰਹੇ ਹਨ, ਇੰਨਾ ਮਾਣ ਬਖਸ਼ ਰਹੇ ਹਨ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਸਭ ਨੂੰ ਤੰਦਰੁਸਤੀ ਤੇ ਖੁਸ਼ੀਆਂ ਬਖਸ਼ੋ। ਇੱਕ ਬੇਨਤੀ ਹੋਰ ਹੈ ਵੀ ਜਿਹੜੀ ਵੀ ਸੰਗਤ ਭੈਣ ਭਾਈ ਬਾਹਰੋਂ ਆਉਂਦੇ ਐ, ਉਹ ਫੋਨ ਕਰਕੇ ਜ਼ਰੂਰ ਆਉਣ। ਮੇਰਾ ਨੰਬਰ ਵੀਡੀਓ ਤੇ ਆ ਰਿਹਾ ਹੈ, ਹਰ ਇੱਕ ਵੀਡੀਓ ਤੇ ਮੈਂ ਨੰਬਰ ਦਿੰਨਾ ਹੈ, ਤੇ ਫੋਨ ਕਰਕੇ ਜ਼ਰੂਰ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।